Bollywood actor Sonu Sood, ਉਹਨਾਂ ਦੀ ਭੈਣ Malvika Sood ਜੋ ਕਿ ਹਰਮਨ ਨਿੱਜਰ ਨੂੰ ਸਪੈਸ਼ਲੀ Nakodar ਮਿਲੇ ਆ। ਤੁਹਾਨੂੰ ਦੱਸ ਦਈਏ, ਕਾਂਗਰਸ ਦੇ ਹਲਕਾ ਇੰਚਾਰਜ ਮੋਗੇ ਤੋਂ Malvika Sood ਜੋ ਕਿ Nakodar ਸਪੈਸ਼ਲੀ ਅੱਜ ਆਏ ਆ ਹਰਮਨ ਨਿੱਜਰ ਨੂੰ ਮਿਲਣ। ਭਾਈ ਕਨਈਆ ਜੀ ਸੇਵਾ ਸੁਸਾਇਟੀ ਦੇ ਚੇਅਰਮੈਨ ਹਰਮਨ ਨਿੱਜਰ ਜੀ ਔਰ ਉਹਨਾਂ ਦੀ ਸ਼ਾਪ ਤੇ ਔਰ ਉਹਨਾਂ ਦੇ ਘਰ ਉਹਨਾਂ ਦੇ ਮਦਰ ਨੂੰ ਸਪੈਸ਼ਲੀ ਮਿਲਣ ਉਹਨਾਂ ਦੇ Nakodar ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ Nakodar ਤੋਂ Malvika Sood ਜੋ ਕਿ ਹਲਕਾ ਇੰਚਾਰਜ ਨੇ ਕਾਂਗਰਸ ਦੇ ਮੋਗੇ ਤੋਂ ਔਰ Bollywood Actor Sonu Sood ਦੇ ਸਿਸਟਰ ਨੇ, ਔਰ ਬਹੁਤ ਹੀ ਪਿਆਰ ਮੁਹੱਬਤ ਉਹਨਾਂ ਨੂੰ ਇੱਥੇ ਮਿਲ ਕੇ Nakodar ਪਹੁੰਚ ਕੇ ਉਹਨਾਂ ਦੇ ਪਰਿਵਾਰ ਨੇ ਦਿੱਤਾ ਹਰਮਨ ਨਿੱਜਰ ਜੀ ਦੇ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Malvika Sood ਉਹਨਾਂ ਦੀ ਸ਼ਾਪ ਤੇ ਸਪੈਸ਼ਲੀ ਵਿਜ਼ਿਟ ਕਰਨ ਆਏ ਆ। ਸ਼ੋਰੂਮ ਦੀ ਓਪਨਿੰਗ ਸੀਗੀ, ਉਹ ਥੋੜ੍ਹਾ ਜਿਹਾ ਬਿਜੀ ਸੀਗੇ, ਉਸ ਵੇਲੇ ਨਹੀਂ ਆ ਹੋਇਆ ਕੋਈ ਰੁਝੇਵੇਂ ਕਾਰਨ, ਔਰ ਇਸ ਵੇਲੇ ਸਪੈਸ਼ਲੀ ਉਹਨਾਂ ਦੀ ਸ਼ਾਪ ਤੇ ਪਹੁੰਚੇ ਆ, ਉਹਨਾਂ ਦੇ ਘਰ ਪਹੁੰਚੇ ਆ। ਔਰ ਬਹੁਤ ਭੈਣ ਭਰਾਵਾਂ ਦਾ ਆਪਸੀ ਬਹੁਤ ਪਿਆਰ ਆ, ਹਰਮਨ ਨਿੱਜਰ ਨਾਲ ਬਹੁਤ ਪਿਆਰ ਆ। ਇਹ ਤਸਵੀਰਾਂ ਤੁਸੀਂ RB india TV news ਤੇ ਦੇਖ ਸਕਦੇ ਹੋ।